ਅਨੰਦਪੁਰ ਸਾਹਿਬ ਦੇ ਵਿੱਚ ਨਾ ਲੋਹਗੜ੍ਹ ਦੇ ਕਿਲ੍ਹੇ ਨੂੰ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਘੇਰ ਲਿਆ। ਬਈ ਕਿਲ੍ਹੇ ਦੇ ਅੰਦਰ ਰਸਦ ਪਾਣੀ ਜਦੋਂ ਨਾ ਗਿਆ ਨਾ, ਤੇ ਸਿੰਘਾਂ ਨੂੰ ਹਾਰ ਮੰਨਣ ਵਾਸਤੇ ਅਸੀਂ ਸੌਖਿਆਂ ਹੀ ਮਜਬੂਰ ਕਰ ਲਾਂਗੇ। ਸਾਰੇ ਪਾਸਿਓਂ ਜਦੋਂ ਘੇਰਾ ਪਿਆ ਹੋਇਆ ਸੀ, ਨਾ ਕੋਈ ਅੰਦਰ ਜਾ ਸਕਦਾ ਤੇ ਨਾ ਹੀ ਕੋਈ ਬਾਹਰ ਆ ਸਕਦਾ ਸੀ। ਲਗਭਗ ਵੀਹ ਦਿਨ ਦਾ ਘੇਰਾ ਪਿਆ ਰਿਹਾ ਤੇ ਵੈਰੀ ਦੀ ਵੀ ਕੋਈ ਪੇਸ਼ ਨਹੀਂ ਸੀ ਜਾਂਦੀ। ਕਾਹਲੀ ਪੈ ਕੇ ਨਾ ਉਹਨਾਂ ਨੇ ਇੱਕ ਨਵੀਂ ਚਾਲ ਚੱਲੀ। ਕਹਿੰਦੇ ਲੜਾਈ ਦਾ ਦੋ ਟੁਕ ਫੈਸਲਾ ਹੁਣ ਕਰਨਾ ਵੀ ਲੋਹਗੜ੍ਹ ਦਾ ਜਿਹੜਾ ਦਰਵਾਜ਼ਾ ਨਾ ਇਹ ਟੁੱਟ ਜਾਏ। ਇਹਦੇ ਵਾਸਤੇ ਇੱਕ ਨਵੀਂ ਉਹਨਾਂ ਨੇ ਤਜਵੀਜ਼ ਬਣਾਈ। ਇੱਕ ਬਹੁਤ ਤਾਕਤਵਰੀ ਤਾਕਤਵਰ ਜਿਹੜਾ ਹਾਥੀ ਸੀ ਨਾ, ਉਹਨੂੰ ਸ਼ਰਾਬ ਪਿਆ ਕੇ ਉਹਦੇ ਮੱਥੇ ਤੇ ਲੋਹੇ ਦੇ ਤਵੇ ਬੰਨ੍ਹ ਦਿੱਤੇ ਵੀ ਜੇ ਕੋਈ ਮੱਥੇ 'ਚ ਵਾਰ ਕਰੇ ਤੇ ਵਾਰ ਲੱਗੇ ਨਾ। ਸ਼ਰਾਬ ਦਾ ਨਸ਼ਾ ਪਿਆਇਆ ਗਿਆ, ਮਸਤ ਹਾਥੀ ਚੀਕਾਂ ਮਾਰਦਾ ਨਾ ਕਿਲ੍ਹੇ ਦੇ ਦਰਵਾਜ਼ੇ ਵੱਲ ਵਧਿਆ ਤੇ ਇਸ ਹਾਥੀ ਦੇ ਪਿੱਛੇ ਪਹਾੜੀ ਰਾਜਿਆਂ ਦੀਆਂ ਫੌਜਾਂ ਵੀ ਜਦੋਂ ਦਰਵਾਜ਼ਾ ਭੰਨ ਦਿੱਤਾ ਕਿਲ੍ਹੇ ਦਾ ਤੇ ਉਦੋਂ ਸੌਖੇ ਹੀ ਅਸੀਂ ਅੰਦਰ ਵੜ ਜਾਗੇ। ਇਸ ਹਾਥੀ ਦੇ ਮੁਕਾਬਲੇ ਵਾਸਤੇ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਹਿਲਾਂ ਹੋਰ ਸਿੰਘਾਂ ਨੂੰ ਤਿਆਰ ਕੀਤਾ। ਵਿਸਥਾਰ ਨਹੀਂ, ਸੰਖੇਪ ਹੀ ਬੇਨਤੀ ਕਰਨੀ ਹੈ। ਜਦੋਂ ਬਚਿੱਤਰ ਸਿੰਘ ਨੂੰ ਤਿਆਰ ਕੀਤਾ ਨਾ, ਸਤਿਗੁਰੂ ਨੇ ਕਿਹਾ ਜਦੋਂ, ਤੇ ਬੜਾ ਖੁਸ਼ ਹੋਇਆ, ਬੜਾ ਚਾਅ ਚੜ੍ਹ ਗਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮੇਰੇ ਜ਼ਿੰਮੇ ਇੱਕ ਸੇਵਾ ਲਾਈ ਹੈ। ਉਹ ਹੋਰ ਨਾ ਦੂਜੇ ਸਿੰਘਾਂ ਵਾਂਗੂ ਹੀ ਅੰਮ੍ਰਿਤਧਾਰੀ, ਗੁਰੂ ਦਾ ਸੱਤ ਬਚਨੀ ਤੇ ਗੁਰੂ ਜੀ ਦੇ ਹੁਕਮ ਤੋਂ ਆਪਣੀਆਂ ਜਾਨ ਜਾਨਾਂ ਵਾਰਨ ਵਾਲੇ ਸਿੰਘ, ਉਹਨਾਂ ਦੇ ਵਿੱਚੋਂ ਇੱਕ ਸੀ ਬਾਬਾ ਬਚਿੱਤਰ ਸਿੰਘ। ਗੁਰੂ ਜੀ ਨੇ ਨਾ ਭਾਈ ਬਚਿੱਤਰ ਸਿੰਘ ਨੂੰ ਇੱਕ ਬਹੁਤ ਤਿੱਖੀ ਅਤੇ ਵਲਾਂ ਵਾਲੀ ਨੋਕ ਦਾ ਬਰਛਾ ਦਿੱਤਾ, ਜਿਹਨੂੰ ਨਾਗਣੀ ਬਰਛਾ ਕਹਿ ਕੇ ਜਾਣਿਆ ਜਾਂਦਾ ਹੈ। ਉਹ ਬਰਛਾ ਅੱਜ ਵੀ ਅਨੰਦਪੁਰ ਸਾਹਿਬ ਦੇ ਵਿੱਚ ਸੰਗਤਾਂ ਉਹਦੇ ਦਰਸ਼ਨ ਕਰਦੀਆਂ ਨੇ। ਭਾਈ ਸਾਹਿਬ ਨੇ ਲੋਹਗੜ੍ਹ ਦਾ ਦਰਵਾਜ਼ਾ ਖੋਲ੍ਹ ਕੇ ਨਾ, ਜਦੋਂ ਹਾਥੀ ਨੇ ਟੱਕਰ ਮਾਰਨੀ ਸੀ ਉਦੋਂ ਪਹਿਲਾਂ ਹੀ ਬਾਬਾ ਬਚਿੱਤਰ ਸਿੰਘ ਨੇ ਦਰਵਾਜ਼ਾ ਖੋਲ੍ਹ ਕੇ ਤੇ ਹਾਥੀ ਨੂੰ ਲਲਕਾਰ ਲਿਆ।
ਬਿਲਕੁਲ ਘਬਰਾਇਆ ਨਹੀਂ ਵੀ ਮੇਰੇ ਅੱਗੇ ਪਹਾੜ ਵਰਗਾ ਹਾਥੀ ਖੜਾ ਹੈ, ਕਿਉਂਕਿ ਉਹਦਾ ਭਰੋਸਾ ਸੀ ਗੁਰੂ ਦੇ ਉੱਤੇ। ਤੇ ਗੁਰੂ ਨੂੰ ਹਮੇਸ਼ਾ ਭਾਈ ਬਚਿੱਤਰ ਸਿੰਘ ਜੀ ਆਪਣੇ ਅੰਗ ਸੰਗ ਸਮਝਦੇ ਸੀ। ਬੜੀ ਫੁਰਤੀ ਨਾਲ ਘੋੜੇ ਦੀਆਂ ਰਕਾਬਾਂ ਵਿੱਚ ਖੜੇ ਹੋ ਕੇ ਨਾ ਉਹਨੇ ਜਦੋਂ ਹਾਥੀ ਨੇੜੇ ਆਇਆ ਤੇ ਬੜੇ ਜ਼ੋਰ ਨਾਲ ਬਰਛਾ ਮਾਰਿਆ ਭਾਈ ਬਚਿੱਤਰ ਸਿੰਘ ਨੇ। ਹੁਣ ਅੰਦਾਜ਼ਾ ਲਾ ਲਓ ਵੀ ਮੱਥੇ ਤੇ ਲੋਹੇ ਦੀਆਂ ਤਵੀਆਂ ਬੰਨੀਆਂ, ਉਹਨਾਂ ਨੂੰ ਚੀਰਦਾ ਹੋਇਆ ਨੇਜਾ ਹਾਥੀ ਦੇ ਮੱਥੇ ਵਿੱਚ ਧੱਸ ਗਿਆ। ਤੇ ਜਦੋਂ ਹਾਥੀ ਦੇ ਮੱਥੇ ਵਿੱਚ ਨੇਜਾ ਵੱਜਾ ਤੇ ਉਹ ਚੀਕਾਂ ਮਾਰਦਾ ਫਿਰ ਪਿਛਾਂਹ ਨੂੰ ਭੱਜਾ, ਤੇ ਪਿੱਛੇ ਸੀ ਪਹਾੜੀ ਫੌਜ। ਹੁਣ ਫੌਜ ਨੂੰ ਪੈਰਾਂ ਦੇ ਥੱਲੇ ਲਤਾੜਦਾ ਕਦੀ ਕਿਸੇ ਪਾਸੇ ਕਦੀ ਕਿਸੇ ਪਾਸੇ ਭੱਜਾ ਫਿਰਦਾ ਹਾਥੀ। ਜ਼ਾਲਮਾਂ ਦੀ ਜਿਹੜੀ ਚਾਲ ਸੀ ਨਾ, ਉਹ ਉਹਨਾਂ ਨੂੰ ਹੀ ਮਹਿੰਗੀ ਪੈ ਗਈ ਤੇ ਪਹਾੜੀ ਰਾਜੇ ਫੌਜਾਂ ਸਮੇਤ ਹੀ ਪਿੱਛੇ ਨੂੰ ਭੱਜ ਉੱਠੇ। ਇਹ ਅੰਮ੍ਰਿਤ ਦੀ ਤਾਕਤ ਸੀ ਜਿਹਨੇ ਭਾਈ ਬਚਿੱਤਰ ਸਿੰਘ ਜੀ ਨੂੰ ਇੰਨਾ ਸੂਰਬੀਰ, ਬਹਾਦਰ ਤੇ ਨਿਡਰ ਬਣਾ ਦਿੱਤਾ।